ਦੇਖੋ, ਅੱਜ ਅ, ਲੋਕ ਅਧਿਕਾਰ ਲਹਿਰ ਵੱਲੋਂ ਤੇ ਬਾਕੀ ਸਾਰੀਆਂ ਜਥੇਬੰਦੀਆਂ ਵੱਲੋਂ ਅ, ਪ- ਆਪਣੀ ਪੰਜਾਬ ਸਰਕਾਰ ਨੂੰ ਸੱਦਾ ਦਿੱਤਾ ਗਿਆ ਸੀ Land Pooling ਪਾਲਿਸੀ ਤੇ ਵੀ ਤੁਸੀਂ ਆਓ, ਆ ਕੇ ਸਾਨੂੰ Land Pooling ਪਾਲਿਸੀ ਬਾਰੇ ਸਮਝਾਓ। ਜੇ ਤੁਸੀਂ ਸਮਝਾਉਣ 'ਚ ਕਾਮਯਾਬ ਹੋਏ, ਅਸੀਂ ਤੁਹਾਡੀ ਗੱਲ ਮੰਨ ਲਾਂਗੇ। ਜੇ ਅਸੀਂ ਸਮਝਾਉਣ 'ਚ ਕਾਮਯਾਬ ਹੋਏ ਵੀ ਇਹਦੇ ਨੁਕਸਾਨ ਨੇ ਕਿਸਾਨਾਂ ਵਾਸਤੇ, ਤੇ ਤੁਸੀਂ ਪਾਲਿਸੀ ਵਾਪਸ ਲਓਗੇ। ਸੋ ਅਸੀਂ ਉਹਨਾਂ ਵਾਸਤੇ ਖੁੱਲੀਆਂ ਚੇਅਰਾਂ ਲਾਈਆਂ ਹੋਈਆਂ ਨੇ। ਸੀਐਮ ਸਾਹਿਬ ਦੀ ਚੇਅਰ ਹੈ, ਅਮਨ ਅਰੋੜਾ ਜੀ ਦੀ ਹੈ ਔਰ ਮੁੰਡੀਆਂ ਸਾਹਿਬ ਦੀ ਹੈ। ਇਹ ਸਾਰੀਆਂ ਚੇਅਰਾਂ ਆਲਰੇਡੀ ਲਾਈਆਂ ਹੋਈਆਂ ਨੇ। ਅਸੀਂ ਵੇਟ ਕਰ ਰਹੇ ਹਾਂ ਉਹਨਾਂ ਦਾ ਵੀ ਉਹ ਆਉਣ ਔਰ ਆ ਕੇ ਸਾਨੂੰ ਉਹ ਪਾਲਿਸੀ ਸਮਝਾਉਣ। ਦੇਖੋ, ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਉਹਨਾਂ ਵੱਲੋਂ, ਕੋਈ ਇੰਟੀਮੇਸ਼ਨ ਨਹੀਂ। ਸੋ ਅਸੀਂ ਵੇਟ ਕਰਦੇ ਹਾਂ ਫਿਰ ਵੀ ਵੀ ਜਿਹੜੀ ਸਰਕਾਰ ਬਹੁਤ ਕਹਿੰਦੀ ਹੈ ਵੀ ਦੇਖੋ ਜੀ, ਇਹ ਪ੍ਰਚਾਰ ਆ ਗਲਤ ਜਾ ਰਿਹਾ, ਅਸੀਂ ਕਿਸਾਨਾਂ ਦੇ ਨਾਲ ਹੈ, ਕਿਸਾਨ ਬਹੁਤ ਸਾਰੇ ਸਾਡੇ ਨਾਲ ਨੇ। ਇੱਥੇ ਅੱਜ ਬਹੁਤ ਸਾਰੇ ਕਿਸਾਨ ਉਹੀ ਆਏ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਇਸ Land Pooling ਪਾਲਿਸੀ 'ਚ ਨੋਟੀਫਾਈ ਕੀਤੀਆਂ ਨੇ। ਸੋ ਅਸੀਂ ਕਹਿੰਦੇ ਹਾਂ ਵੀ ਆਓ ਸਾਨੂੰ ਸਮਝਾਓ। ਮੇਰੀ ਖੁਦ ਹੀ ਆਈ ਹੈ ਸਾਰੀ।
ਅੱਛਾ, ਕਿਹੜੀ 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 ਜਥੇਬੰਦੀ ਇੱਥੇ ਪਹੁੰਚੀ ਹੈ, ਕਿਹੜੀ ਕਿਹੜੀ?
ਦੇਖੋ, ਇੱਥੇ ਇਹ ਪ੍ਰੋਗਰਾਮ ਲੋਕ ਅਧਿਕਾਰ ਲਹਿਰ ਵੱਲੋਂ ਰੱਖਿਆ ਗਿਆ ਔਰ ਉਹ ਸਹਿਯੋਗੀ ਉਹਨੀ ਸਾਰੀਆਂ ਜਥੇਬੰਦੀਆਂ ਦਿੱਤਾ।
ਸਦਾ ਸਾਰਿਆਂ ਨੂੰ ਦਿੱਤਾ ਗਿਆ।
ਹਾਲਾਂ ਤੱਕ ਤੇ ਬੀਕੇਯੂ ਡਕੌਂਦਾ, ਬੀਕੇਯੂ ਦੁਆਬਾ, ਬੀਕੇਯੂ ਕ੍ਰਾਂਤੀਕਾਰੀ ਔਰ ਅ, ਕਿਸਾਨ ਮਜ਼ਦੂਰ ਅ, ਯੂਨੀਅਨ ਜਿਹੜੀ ਹੈਗੀ ਆ ਔਰ ਇੱਕ ਹੈਗਾ ਜੀ ਕਿਸਾਨ ਮਜ਼ਦੂਰ ਮੋਰਚਾ, ਉਹ ਉਹ ਜਿਹੜੀ ਹੈ ਅ, ਜਥੇਬੰਦੀਆਂ ਆਈਆਂ ਹੋਈਆਂ ਨੇ।
ਅੱਛਾ, ਜਿਹੜੀ ਰੋਕ ਲੱਗੀ ਹੈ, ਮਹੀਨੇ ਦੀ ਰੋਕ ਲੱਗੀ ਹੋਈ ਹੈ ਹਜੇ ਤੱਕ।
ਹਾਂਜੀ।
ਅੱਛਾ, ਜਿਹੜੀ ਰੋਕ ਹੁਣ ਲੱਗ ਗਈ ਆ, ਹਫ਼- ਮਹੀਨੇ ਦੀ ਰੋਕ ਜਿਹੜੀ ਲੱਗੇਗੀ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਪਾਲਿਸੀ ਤੇ ਰੋਕ ਲੱਗ ਗਈ?
ਦੇਖੋ, ਅਸੀਂ ਅ, ਆਸ਼ਾ ਕਰਦੇ ਹਾਂ, ਹੁਣ ਤੱਕ ਦਾ ਫੈਸਲਾ ਹਾਈ ਕੋਰਟ ਦਾ, ਉਹਦਾ ਸਨਮਾਨ ਕਰਦੇ ਹਾਂ ਔਰ ਅਸੀਂ ਜੱਜ ਸਾਹਿਬ ਨੂੰ ਅਪੀਲ ਵੀ ਕਰਦੇ ਹਾਂ ਵੀ ਇਹ ਜਿਹੜੀ ਬੜੀ ਘਾਤਕ ਜਿਹੜੀ ਇਹ Land Pooling ਪਾਲਿਸੀ ਸਰਕਾਰ ਲੈ ਕੇ ਆਈ ਹੈ, ਇਹ ਲੋਕਾਂ ਦੀ ਰਹਿ ਗੁਜ਼ਰ ਖੋ ਰਹੀ ਹੈ। ਇਸ ਕਰਕੇ ਇਸ ਪਾਲਿਸੀ ਨੂੰ ਤੁਰੰਤ ਪ੍ਰਭਾਵ ਨਾਲ ਅ, ਮਾਨਯੋਗ ਸਾਡੀ ਸਰਵਉੱਚ ਅਦਾਲਤ ਰੱਦ ਕਰੇ, ਬਿਲਕੁਲ ਇਹਨੂੰ ਇਹ 'ਤੇ ਪੱਕੀ ਰੋਕ ਲਾਵੇ।
ਅੱਛਾ, ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਨੇ ਤੁਹਾਡੇ ਨਾਲ ਰਾਬਤਾ ਕਾਇਮ ਕੀਤਾ?
ਨਹੀਂ, ਅਸੀਂ ਸਾਰੇ ਐਮਪੀ ਐਮਐਲਏ ਸਾਹਿਬਾਨਾਂ ਨੂੰ ਮਿਲੇ ਆ ਜਾ ਕੇ। ਅਸੀਂ ਉਹਨਾਂ ਨੂੰ ਕਿਹਾ ਸੀ ਸਾਡੀ ਮੁਲਾਕਾਤ ਕਰਾਓ ਸੀਐਮ ਸਾਹਿਬ ਨਾਲ, ਪਰ ਸੀਐਮ ਸਾਹਿਬ ਅ, ਭੱਜ ਰਹੇ ਨੇ ਇਸ ਗੱਲ ਤੋਂ।
ਅੱਛਾ
ਅ, ਇਹਨਾਂ ਦੇ ਜਿਹੜੇ ਮੰਤਰੀ ਸਾਹਿਬਾਨ ਨੇ, ਉਹ ਭੱਜ ਰਹੇ ਨੇ ਇਸ ਗੱਲ ਤੋਂ ਭਈ ਅ, ਆ ਕੇ ਕੋਈ ਸਾਡੇ ਨਾਲ ਡਿਸਕਸ਼ਨ ਕਰਨ, ਸਾਨੂੰ ਸਮਝਾਉਣ। ਸੋ ਇਹ ਗੱਲਾਂ ਜਿਹੜੀਆਂ ਉਹ ਸਟੇਜਾਂ ਤੇ ਕਰੀ ਜਾ ਰਹੇ ਨੇ, ਮੀਡੀਆ 'ਚ ਕਰੀ ਜਾ ਰਹੇ ਨੇ, ਪਰ ਧਰਾਤਲ ਤੇ ਆ ਕੇ ਉਹਨਾਂ ਲੋਕਾਂ ਨੂੰ ਪਾਲਿਸੀ ਸਮਝਾਉਣ 'ਚ ਨਾਕਾਮ ਹੋਏ ਨੇ, ਕਿਉਂਕਿ ਪਾਲਿਸੀ ਉਹਨਾਂ ਦੀ ਫੇਲ ਪਾਲਿਸੀ ਹੈ।
ਅੱਛਾ, ਤੇ ਅ, ਜਿਹੜੀ ਕੁਰਸੀਆਂ ਤੁਸੀਂ ਲਗਾਈਆਂ ਗਈਆਂ, ਸੱਦਾ ਦਿੱਤਾ ਗਿਆ ਹੈ, ਕੀ ਲੱਗਦਾ ਕਿ ਲਗਾਤਾਰ ਤੁਹਾਡੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਸੀ ਕਿ ਸਾਡੀ ਜਿਹੜੀਆਂ ਪਾਲਿਸੀ ਸਾਡੀ ਜਿਹੜੀ ਪਾਲਿਸੀ ਸਾਡੇ ਖਿਲਾਫ ਹੈ, ਪਰ ਸਰ- ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਦੇ ਹੱਕ 'ਚ ਹੈ।
ਬਿਲਕੁਲ ਬਿਲਕੁਲ, ਅਸੀਂ ਇਹ ਇਸੇ ਕਰਕੇ ਪਲਾਨ ਕੀਤਾ ਸੀ ਵੀ ਸਰਕਾਰ ਜਿਹੜੀ ਬਾਰ-ਬਾਰ ਇਹ ਕਹਿ ਰਹੀ ਆ ਭਈ ਅ, ਦੇਖੋ ਇਹ ਪਾਲਿਸੀ ਜਿਹੜੀ ਹੈ ਬੜੀ ਫੇਵਰ 'ਚ ਹੈ ਕਿਸਾਨਾਂ ਦੇ, ਕਿਸਾਨਾਂ ਨੂੰ ਇਹ ਪਤਾ ਨਹੀਂ ਹੈਗਾ। ਅਸੀਂ ਇਹੀ ਕਰ ਕੁਰਸੀਆਂ ਲਾਈਆਂ ਵੀ ਆਓ ਸਾਨੂੰ ਸਮਝਾਓ, ਜਿਹੜੀ ਗੱਲ ਸਾਨੂੰ ਨਹੀਂ ਪਤਾ ਤੁਸੀਂ ਸਮਝਾ ਦਿਓ, ਆਓ, ਨਹੀਂ ਤਾਂ ਅਸੀਂ ਤੁਹਾਨੂੰ ਸਮਝਾਵਾਂਗੇ।
ਹੋਰ ਵੀ ਸਰਕਾਰਾਂ ਆਈਆਂ, ਕਾਂਗਰਸ ਦੀ ਵੀ ਆਈ, ਅਕਾਲੀ ਦਲ ਬਾਦਲ ਔਰ ਭਾਜਪਾ ਦੀ ਵੀ ਆਈ। ਪਹਿਲੀ ਵਾਰੀ ਆ ਝਾੜੂ ਦੀ ਸਰਕਾਰ ਆਈ ਹੈਗੀ ਔਰ ਇੰਨੇ ਭਾਰੀ ਬਹੁਮਤ ਦੇ ਨਾਲ ਵਿਦ ਬਾਨਵੇਂ ਐਮਐਲਏਜ਼ ਲੈ ਕੇ ਇਹ ਗਵਰਨਮੈਂਟ ਬਣੀ। ਪਰ ਇਸ ਤਰ੍ਹਾਂ ਦੀ ਜ਼ਾਲਿਮ, ਇਸ ਤਰ੍ਹਾਂ ਦੀ ਨਾਦਰਸ਼ਾਹੀ ਫਰਮਾਨ ਜਾਰੀ ਕਰਨ ਵਾਲੀ ਗਵਰਨਮੈਂਟ ਅਸੀਂ ਅੱਜ ਤੱਕ ਨਹੀਂ ਵੇਖੀ।
ਦੇਖੋ, ਅਸੀਂ ਜਿਹੜੇ ਵਪਾਰੀ ਹੈਗੇ ਆ ਟੈਕਸਟਾਈਲ ਦੇ, ਹੌਜ਼ਰੀ ਦੇ, ਲੁਧਿਆਣਾ ਸ਼ਹਿਰ ਤੁਹਾਨੂੰ ਪਤਾ ਵੀ ਮੈਨਚੈਸਟਰ ਆਫ ਇੰਡੀਆ ਦੇ ਨਾਮ ਤੇ ਮਸ਼ਹੂਰ ਹੈ। ਇੱਥੇ ਦੀ ਸਾਈਕਲ ਇੰਡਸਟਰੀ ਔਰ ਟੈਕਸਟਾਈਲ ਇੰਡਸਟਰੀ ਬਹੁਤ ਮਸ਼ਹੂਰ ਹੈ। ਮੈਂ ਵੀ ਟੈਕਸਟਾਈਲ ਹੌਜ਼ਰੀ ਕਾਰੋਬਾਰੀ ਹੈਗਾ। ਹੁਣ ਸਾਡੇ ਹੌਜ਼ਰੀ ਵਪਾਰੀਆਂ ਨੂੰ ਪੁਲਿਸ ਵਾਲਿਆਂ ਦੇ ਦਫ਼ਤਰਾਂ ਤੋਂ ਫੋਨ ਆ ਰਿਹਾ ਵੀ ਲਾਲਾ ਜੀ, ਆਪਣੀ ਜ਼ਮੀਨ ਦੇ ਕਾਗਜ਼ ਲਿਆ ਰਹੇ ਹੋ ਜਾਂ ਅਸੀਂ ਆਈਏ ਤੁਹਾਡੇ ਕੋਲ? ਤੇ ਇਸ ਤਰ੍ਹਾਂ ਦੀ ਗੁੰਡਾਗਰਦੀ ਆਹ ਬਿਲਕੁਲ ਵੀ ਬਰਸ਼ਾ ਬਰਦਾਸ਼ਤ ਕਰਨ ਦੇ ਕਾਬਿਲ ਨਹੀਂ ਹੈਗੀ। ਮੈਂ ਸਾਰੇ ਹੀ ਕੱਲ੍ਹ ਵੀ ਮੈਂ ਬੇਨਤੀ ਲਗਾਈ ਸੀ ਸਾਰੇ ਮਾਨਯੋਗ ਪੁਲਿਸ ਅਫਸਰ ਸਾਹਿਬਾਨ ਨੂੰ, ਚਾਹੇ ਉਹ ਆਈਪੀਐਸ ਨੇ, ਚਾਹੇ ਪੀਪੀਐਸ ਨੇ। ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਦੇਖੋ, ਸਰਕਾਰਾਂ ਆਉਂਦੀਆਂ ਜਾਂ ਔਰ ਜਾਂਦੀਆਂ, ਤੁਹਾਨੂੰ ਸਰਕਾਰ ਨੇ ਅਗਰ ਇੱਕ ਜ਼ਿੰਮੇਵਾਰੀ ਦਿੱਤੀ ਹੈ ਐਜ਼ ਏ ਪੁਲਿਸ ਆਫੀਸਰ, ਤੇ ਤੁਸੀਂ ਉਸ ਕੁਰਸੀ ਤੇ ਬੈਠ ਕੇ ਤੁਸੀਂ ਨਿਆਂ ਕਰੋ। ਸਰਕਾਰਾਂ ਦੇ ਨਾਦੀ ਨਾਦਰਸ਼ਾਹੀ ਫਰਮਾਨਾਂ ਦੇ ਨੂੰ ਬਿਲਕੁਲ ਨਾ ਮੰਨੋ। ਇੱਕ ਇਤਿਹਾਸ ਗਵਾਹ ਹੈਗਾ, ਜਦੋਂ ਜਦੋਂ ਪੁਲਿਸ ਵਿਭਾਗ ਦੇ ਆਫੀਸਰਸ ਨੇ ਸਰਕਾਰਾਂ ਦੁਆਰਾ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਇਹਨਾਂ ਨੇ ਉਹਦੇ ਉੱਪਰ ਐਕਟ ਅਪੌਨ ਕੀਤਾ ਤੇ ਉਹਨਾਂ ਨੂੰ ਵੀ ਜੇਲ੍ਹਾਂ ਦੀਆਂ ਸਜ਼ਾਵਾਂ ਹੋਈਆਂ ਔਰ ਹਾਈ ਕੋਰਟ ਦੀਆਂ ਪੌੜੀਆਂ ਉਹਨਾਂ ਨੂੰ ਵੀ ਚੜ੍ਹਨੀਆਂ ਉਤਰਨੀਆਂ ਪਈਆਂ। ਇਸ ਕਾਰਨ ਤੁਸੀਂ ਨਿਆਂ ਕਰਿਓ। ਆਹ ਇਸ ਤਰ੍ਹਾਂ ਦੇ ਜਿਹੜੇ ਪੰਜਾਬੀਆਂ ਨੂੰ ਦੀ ਜ਼ਮੀਨਾਂ ਨੂੰ ਹੜਪਣ ਦੇ ਜਿਹੜੀ ਇਹਨਾਂ ਨੇ ਆਹ ਸਕੀਮ ਬਣਾਈ ਹੈਗੀ Land Pooling ਪਾਲਿਸੀ, ਉਸ ਦੇ ਉੱਪਰ ਬਿਲਕੁਲ ਵੀ ਕੋਈ ਗਲਤ ਕੰਮ ਨਾ ਕਰਿਓ, ਕਿਉਂਕਿ ਤੁਹਾਡੇ ਤੁਸੀਂ ਸਾਡੇ ਰਕਸ਼ਕ ਹੋ। ਜਿਹੜੀ ਪੁਲਿਸ ਹੁੰਦੀ ਹੈ ਉਹ ਸਾਡੀ ਆਮ ਨਾਗਰਿਕ ਦੀ ਰਕਸ਼ਕ ਹੈ। ਤੁਸੀਂ ਭਕਸ਼ਕ ਨਾ ਬਣ ਜਿਓ ਇਹਨਾਂ ਦੇ ਕਹਿਣੇ ਵਿੱਚ ਆ ਕੇ।
ਅੱਛਾ, ਕਿੰਨੇ ਕਿੰਨੇ ਕੁ ਸਾਥੀ ਤੁਹਾਡੇ ਜਿਨ੍ਹਾਂ ਨੂੰ ਇਹਦਾ ਫੋਨ ਕਾਲਸ ਆਈ ਹੈ?
ਦੇਖੋ, ਅੱਠ ਦਸ ਲੋਕਾਂ ਨੂੰ ਫੋਨ ਤੱਕ ਮੇਰੇ ਕੋਲ ਇਨਫੋਰਮੇਸ਼ਨ ਆਈ ਹੈਗੀ ਹੈ, ਅੱਠ ਦਸ ਸਾਡੇ ਵਪਾਰੀਆਂ ਨੂੰ ਆਪਣਾ ਫੋਨ ਆ ਕੇ ਉਹਨਾਂ ਨੂੰ ਧਮਕੀਆਂ ਦੇ ਦਿੱਤੀਆਂ ਗਈਆਂ ਹੈਗੀਆਂ। ਕਈਆਂ ਨੂੰ ਥਾਣੇ ਵਿੱਚ ਬਿਠਾਇਆ ਵੀ ਗਿਆ ਹੈਗਾ, ਉਸ ਤੋਂ ਬਾਅਦ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਉਹਨਾਂ ਨੂੰ ਉੱਥੋਂ ਦੀ ਛੱਡਿਆ ਵੀ ਗਿਆ ਹੈਗਾ। ਤੇ ਇਸ ਤਰ੍ਹਾਂ ਦੀਆਂ ਸਾਰੀਆਂ ਖਬਰਾਂ ਸ਼ਹਿਰ ਦੇ ਵਿੱਚ ਬਹੁਤ ਚਰਚਾ ਦਾ ਇੱਕ ਹੌਟ ਵਿਸ਼ਾ ਬਣਿਆ ਦਾ ਹੈਗਾ। ਤੇ ਆਹ ਜਿਹੜੀ ਸਰਕਾਰ, ਦੇਖੋ, ਅਸੀਂ ਇੱਕ ਮਰਿਆਦਾ ਤੱਕ ਨਹੀਂ ਅਸੀਂ ਲੜ ਸਕਦੇ ਹੈਗੇ ਹਾਂ, ਪਰੰਤੂ ਅਸੀਂ ਅੱਜ ਕਿਸਾਨ ਭਰਾਵਾਂ ਦੀ, ਜ਼ਿਮੀਂਦਾਰਾਂ ਦੀ ਜ਼ਮੀਨਾਂ ਨੂੰ ਵੀ ਆਹ ਜ਼ਬਤ ਕਰ ਰਹੇ ਨੇ ਜਬਰਨ, ਤੇ ਉਹ ਸਾਡੇ ਨਾਲ ਆ ਕੇ ਖਲੋ ਗਏ ਨੇ ਤੇ ਅਸੀਂ ਉਹਨਾਂ ਦੇ ਨਾਲ ਖਲੋ ਗਏ। ਅਸੀਂ ਮਿਲ ਕੇ ਆਹ ਬਿੱਲ ਨੂੰ ਰਿਜੈਕਟ ਕਰਾਵਾਂਗੇ। ਜੋ ਕੱਲ੍ਹ ਪਤਾ ਲੱਗਿਆ ਵੀ ਮਾਨਯੋਗ ਹਾਈ ਕੋਰਟ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ ਚਾਰ ਹਫ਼ਤਿਆਂ ਦਾ ਇਸ ਨੂੰ ਸਟੇ ਕੀਤਾ ਹੈਗਾ, ਤੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਜਾਵਾਂਗੇ, ਬਈ ਉਹਨਾਂ ਨੂੰ ਕਹਾਂਗੇ ਵੀ ਆਹ ਬਿੱਲ ਬਿਲਕੁਲ ਨਾਜਾਇਜ਼ ਹੈਗਾ, ਇਹਨੂੰ ਰਿਜੈਕਟ ਕੀਤਾ ਜਾਵੇ ਔਰ ਸਰਕਾਰ ਨੂੰ ਵੀ ਪੂਰਾ ਅਸੀਂ ਸੰਘਰਸ਼ ਲੜਾਂਗੇ। ਅਸੀਂ ਮਰਦੇ ਮਰ ਜਾਂਗੇ। ਅਸੀਂ ਭਗਵਾਨ ਮਹਾਵੀਰ ਸਵਾਮੀ, ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚੇ ਹਾਂ।
ਹੈਲੋ ਭਾਈ, ਗੱਡੀ 'ਚ ਹਾਂ, ਆ ਰਿਹਾ ਵਾਂ, ਰਸ਼ ਲੱਗ
ਅਸੀਂ ਬਿਲਕੁਲ ਵੀ ਇਹਨਾਂ ਦੇ ਪ੍ਰੈਸ਼ਰ ਦੇ ਹੇਠ ਨਾ ਅਸੀਂ ਡਰਾਂਗੇ, ਆਪਣਾ ਸਿਰ ਲੁਹਾ ਦਿਆਂਗੇ, ਪਰੰਤੂ ਅਸੀਂ ਆਪਣੀ ਦਾਦੇ ਪੜਦਾਦਿਆਂ ਦੀਆਂ ਅਰਜਿਤ ਕੀਤੀਆਂ ਹੋਈਆਂ, ਇਮਾਨਦਾਰੀ ਦੇ ਕਮਾਈ ਨਾਲ ਦਿੱਤੀਆਂ ਹੋਈਆਂ ਜ਼ਮੀਨਾਂ ਨਾਲ ਅਗਰ ਇਸ ਤਰ੍ਹਾਂ ਜ਼ਬਰਨ ਕਰਨਗੇ, ਅਸੀਂ ਬਿਲਕੁਲ ਉਹਦਾ ਡਟ ਕੇ ਵਿਰੋਧ ਕਰਾਂਗੇ।
ਨਹੀਂ, ਮੈਂ ਆ ਰਿਹਾ, ਗੱਡੀ 'ਚ ਹਾਂ, ਰਸ਼ ਬੜਾ।
ਤੇ ਬਾਬਾ ਜੀ, ਜਿਹੜੇ ਇਹ ਫੋਨ ਆ ਰਹੇ ਥਾਣਾ ਐਸਐਚਓਆਂ ਦੇ ਆ ਰਹੇ ਕਿ ਵੱਡੇ ਲੈਵਲ ਦੇ ਅਫਸਰਾਂ ਦੇ ਆ ਰਹੇ ਆ?
ਦੇਖੋ, ਉਹ ਉਹਨਾਂ ਦੀਆਂ ਰਿਕਾਰਡਿੰਗਾਂ ਆ ਗਈਆਂ ਹੈਗੀਆਂ।
ਅੱਛਾ ਜੀ।
ਵਕਤ ਆਉਣ ਦੇ ਉੱਪਰ ਉਹ ਵੀ ਉਜਾਗਰ ਕਰ ਦਿੱਤੀਆਂ ਜਾਣਗੀਆਂ, ਕਿਉਂਕਿ ਵਪਾਰੀ ਬਹੁਤ ਡਰਦਾ ਹੈਗਾ, ਉਹ ਆਪਣੀ ਗੱਲ ਨੂੰ ਲੁਕੋ ਕੇ ਰੱਖਦਾ, ਪਰੰਤੂ ਮਾਰਕੀਟ ਵਿੱਚ ਗੱਲ ਆਈ ਜਾਂਦੀ ਹੈਗੀ ਹੈ। ਇਸੇ ਤਰ੍ਹਾਂ ਮੇਰੇ ਕੋਲ ਵੀ ਆਈ ਤੇ ਉਹ ਜਦੋਂ ਵਕਤ ਉਚਿਤ ਸਮੇਂ ਆਏਗਾ, ਅਗਰ ਸਾਡੇ ਉੱਤੇ ਆ ਪ੍ਰੈਸ਼ਰ ਹੁਣ ਦੁਬਾਰਤੀ ਜੇ ਪੁਲਿਸ ਅਫਸਰ ਫੋਨ ਕਰਨਗੇ ਤੇ ਅਸੀਂ ਜਿਹੜੀ ਉਹਨਾਂ ਦੀ ਰਿਕਾਰਡਿੰਗਾਂ ਆਈਆਂ ਹੋਈਆਂ ਹੈਗੀਆਂ ਉਹ ਜਨਤਕ ਕਰਾਂਗੇ ਤੇ ਇਹਨਾਂ ਦੇ ਉੱਪਰ ਵੀ ਹਾਈ ਕੋਰਟ 'ਚ ਜਾਵਾਂਗੇ।
ਤੇ ਬਾਬਾ ਜੀ, ਜਿੱਦਾਂ ਇੱਕ ਸਰਕਾਰਾਂ ਕਹਿ ਰਹੀਆਂ ਨੇ ਵੀ ਅਸੀਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਪੰਜਾਬ ਵਾਸਤੇ ਵੀ ਅੱਛਾ, ਵੀ ਲੋਕਾਂ ਦਾ ਭਵਿੱਖ ਵਾਸਤੇ ਲੈ ਕੇ ਆ ਰਹੇ ਨੇ ਕਿ
ਆਹ ਚੋਰਾਂ ਦੀ ਸਰਕਾਰ ਹੈ, ਜਿਹੜਾ ਇਹਨਾਂ ਦਾ ਸਰਗਨਾ ਹੈਗਾ ਕੇਜਰੀਵਾਲ, ਦਿੱਲੀ ਤੋਂ ਛਿੱਤਰ ਖਾ ਕੇ ਆਇਆ, ਦਿੱਲੀ ਨੂੰ ਲੁੱਟਿਆ ਨੇ ਤੇ ਦਿੱਲੀ ਦੇ ਲੋਕਾਂ ਨੇ ਇਹਨੂੰ ਉੱਥੋਂ ਭਜਾਇਆ, ਭਜਾ ਕੇ ਹੁਣ ਪੰਜਾਬ ਦੇ ਵਿੱਚ ਆ ਕੇ ਬਹਿ ਗਿਆ ਡੇਰਾ ਪਾ ਕੇ, ਤੇ ਇੱਥੇ ਵੀ ਆ ਪੰਜਾਬੀਆਂ ਨੂੰ ਗੁੰਮਰਾਹ ਕਰਕੇ ਲੁੱਟ ਰਿਹਾ। ਇਹਨਾਂ ਕੋਲ ਕੋਈ ਪਾਲਿਸੀ ਨਹੀਂ। ਆ ਸ਼ਰਾਬ ਮਾਫੀਆ ਆ ਉੱਥੇ ਦਿੱਲੀ ਦਾ ਰਿਹਾ ਹੈਗਾ, ਸ਼ਰਾਬ ਦੇ ਵਿੱਚ ਇਹਨੇ ਕਿੰਨਾ ਵੱਡਾ ਘੁਟਾਲਾ ਕੀਤਾ, ਸਾਰੇ ਅੰਦਰ ਜਾ ਕੇ ਆਏ ਨੇ ਆ ਇਹਨਾਂ ਦੇ ਮੰਤਰੀ ਤੇ ਕੇਜਰੀਵਾਲ ਆਪ ਵੀ, ਹਲੇ ਵੀ ਇਨਕੁਆਇਰੀ ਇਹਨਾਂ ਦੀ ਚੱਲ ਰਹੀ ਆ। ਹੁਣ ਉੱਥੋਂ ਦੇ ਲੋਕਾਂ ਨੇ ਭਜਾਤਾ, ਹੁਣ ਆਹ ਪੰਜਾਬੀਆਂ ਨੂੰ ਬੇਵਕੂਫ ਬਣਾਉਣ ਵਾਸਤੇ ਆ ਗਿਆ, ਸਾਨੂੰ ਲੁੱਟਣ ਵਾਸਤੇ ਆ ਗਿਆ। ਸਰਦਾਰ ਰਾਜੇਵਾਲ ਸਾਹਿਬ ਨੇ ਆਹ ਉਹਨਾਂ ਨੇ ਪੂਰਾ ਐਨਾਲਾਈਜ਼ ਕਰਕੇ ਇਸ ਪਾਲਿਸੀ ਬਾਰੇ ਕਿਹਾ ਸੀਗਾ ਵੀ ਇੱਕ ਲੱਖ ਕਰੋੜ ਦਾ ਇਹਨਾਂ ਨੇ ਘੁਟਾਲਾ ਕਰਨ ਦਾ ਆ ਪੂਰਾ ਪਲਾਨ ਆਊਟ ਕੀਤਾ ਹੈਗਾ। ਆਹ Land Pooling ਨਹੀਂ ਹੈਗੀ ਹੈ, ਆਹ ਤਾਂ ਆਹ ਬਹੁਤ ਵੱਡਾ ਇੱਕ ਘੁਟਾਲਾ ਕਰਨ ਦੀ ਇਹਨਾਂ ਨੇ ਆ ਇੱਕ ਸਾਜ਼ਿਸ਼ ਇਹਨਾਂ ਨੇ ਰਚੀ ਹੈਗੀ ਹੈ। ਤੇ ਮੈਂ ਇੱਕ you are the fourth pillar of democracy, ਤੁਸੀਂ ਆਵਾਜ਼ ਸਾਡੀ ਬੁਲੰਦ ਕਰੋ ਤੇ ਸਾਨੂੰ ਆਹ ਲੁੱਟ ਤੋਂ ਬਚਾਓ।
ਠੀਕ ਹੈ।
ਤੇ
ਜੈਨ ਸਾਹਿਬ, ਜੈਨ ਸਾਹਿਬ, ਬਾਰ-ਬਾਰ ਕੋਈ ਪਬਲਿਕ ਦੇ ਫੈਸਲੇ ਹੁੰਦੇ ਨੇ, ਸਰਕਾਰ ਫੈਸਲੇ ਕਰਦੀ ਹੈ, ਬਾਰ-ਬਾਰ ਲੋਕਾਂ ਨੂੰ ਕੋਰਟ ਵਿੱਚ ਜਾਣਾ ਪੈਂਦਾ, ਭਾਵੇਂ ਉਹ ਨਗਰ ਨਿਗਮ ਦੀ ਚੋਣ ਕਰਾਉਣ ਦੀ ਗੱਲ ਹੋਵੇ ਜਾਂ ਹੋਰ ਮਾਮਲੇ ਹੋਣ, ਕੋਰਟ ਦਾ ਸਹਾਰਾ ਲੈਣਾ ਪੈ ਰਿਹਾ। ਸਰਕਾਰ ਨੂੰ ਲੱਗਦਾ ਨਹੀਂ ਪੰਜਾਬ ਦੀ ਜਨਤਾ ਦੀ ਕੋਈ ਨਬਜ਼ ਪਛਾਣ ਨਹੀਂ ਰਹੀ ਸਰਕਾਰ?
ਸਰ, ਮੈਂ ਹੁਣੀ ਪਹਿਲੇ ਕਿਹਾ ਵੀ ਇਹ ਟੋਟਲ ਫੇਲੀਅਰ ਗਵਰਨਮੈਂਟ ਹੈ, ਟੋਟਲ ਫੇਲੀਅਰ।
ਤੇ ਕਹਿ ਚੁੱਕੇ ਨੇ
ਚਾਹੇ ਮਿਊਨਿਸਪਲ ਕਾਰਪੋਰੇਸ਼ਨ ਲੈ ਲਓ, ਬਿਜਲੀ ਬੋਰਡ ਲੈ ਲਓ, ਗਲਾਡਾ ਲੈ ਲਓ, Punjab pollution control board ਲੈ ਲਓ। ਦੇਖੋ, Punjab ਪੋਲੂਸ਼ਨ ਕੰਟਰੋਲ ਬੋਰਡ ਦੀ ਚੇਅਰਮੈਨ ਆ ਇਹਨਾਂ ਨੇ ਦਿੱਲੀ ਤੋਂ ਆ ਕੇ ਲਗਾਈ। ਕਿਆ ਪੰਜਾਬ ਵੀ ਅਸੀਂ ਇੰਨੇ ਕੰਪੀਟੈਂਟ ਨਹੀਂ ਹੈਗੇ? ਸਾਡੇ ਵਿੱਚ ਕੋਈ ਵੀ ਇੰਨਾ ਕੰਪੀਟੈਂਟ ਨਹੀਂ ਹੈ ਜਿਹੜਾ ਕਿ Punjab ਪੋਲੂਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਦੀ ਸੀਟ ਤੇ ਬੈਠੇ? ਆ ਦਿੱਲੀ ਤੋਂ ਕੋਈ ਲੇਡੀ ਨੂੰ ਲੈ ਕੇ ਆਏ ਨੇ, Punjab ਪੋਲੂਸ਼ਨ ਕੰਟਰੋਲ ਬੋਰਡ ਦੇ ਚੇਅਰਮੈਨ ਬਣਾਇਆ। ਆ ਆ ਨਾਦਰਸ਼ਾਹੀ ਨਹੀਂ ਤਾਂ ਹੋਰ ਕੀ ਹੈ?
ਠਹਿਰ ਜਾ। ਤੇ ਲੱਗਦਾ ਪੰਜਾਬ 'ਚ ਪੜ੍ਹਿਆ ਲਿਖਿਆ ਨਾ ਹੋਵੇ, ਇਸ ਕਰਕੇ ਦਿੱਲੀ ਤੋਂ ਲਿਆਂਦਾ।
ਆ ਮੈਂ ਆਹੀ ਤਾਂ ਮੈਂ ਕਹਿ ਰਿਹਾ ਜੀ ਵੀ ਅਸੀਂ ਅਨਕੰਪੀ ਇਨਕੰਪੀਟੈਂਟ ਹੈਗੇ ਪੰਜਾਬੀ ਅਸੀਂ, ਤੇ ਮਤਲਬ ਸਾਡੇ 'ਚ ਇੰਨੀ ਲਿਆਕਤ ਨਹੀਂ ਹੈਗੀ ਵੀ ਅਸੀਂ ਇੱਕ ਚੇਅਰਮੈਨ ਦੀ ਪੋਸਟ ਉੱਤੇ ਸਾਡੇ ਕਿਸੇ ਪੰਜਾਬੀ ਨੂੰ ਹੀ ਬਿਠਾਇਆ ਜਾਵੇ। ਆ ਪਹਿਲੀ ਵਾਰੀ ਹੋਇਆ ਇਤਿਹਾਸ ਸਿੰਸ ਇੰਡੀਪੈਂਡੈਂਸ ਉੱਨੀ ਸੌ ਸੰਤਾਲੀ ਤੋਂ ਬਾਅਦ ਵੀ ਬਾਹਰੋਂ ਦੀ ਇੱਕ ਐਡੇ ਵੱਡੇ ਬੋਰਡ ਦਾ ਚੇਅਰਮੈਨ ਕਿਸੇ ਨੂੰ ਬਾਹਰੋਂ ਦੀ ਕਿਸੇ ਲੇਡੀ ਨੂੰ ਬਿਠਾਇਆ ਗਿਆ ਹੋਵੇ।
ਪੁੱਛੋ ਪੁੱਛ ਪੁੱਛਣ ਦਾ ਯਾਰ, ਪੁੱਛਣ ਦਾ ਕੋਈ ਟੈਨਸ਼ਨ ਨਾ ਲੈ।
chief secretary ਨੂੰ Powers ਦਿੱਤੀਆਂ ਗਈਆਂ ਨੇ, ਪਹਿਲੀ ਵਾਰ ਹੋਇਆ ਵੀ ਮੁੱਖ ਮੰਤਰੀ ਨੇ ਆਪਣੀਆਂ ਪਾਵਰ ਛੱਡ ਕੇ ਕਿਸੇ ਚੀਫ ਸੈਕਟਰੀ ਨੂੰ ਪਾਵਰਸ ਦਿੱਤੀਆਂ ਹੋਣ।
Sir, land pooling policy.
ਦੇਖੋ ਜੀ, ਆਹ ਤਾਂ ਇਸ ਤਰ੍ਹਾਂ ਲੱਗ ਰਿਹਾ। ਦੇਖੋ ਜੀ, ਆਹ ਸੀਗੇ ਪਹਿਲੇ ਕਮੇਡੀਅਨ, ਆਹ ਸਟੇਜ ਸ਼ੋਅ ਕਰਦੇ ਸੀਗੇ ਔਰ ਸ਼ਰਾਬ ਵੀ ਬਹੁਤ ਜ਼ਿਆਦਾ ਪੀਂਦੇ ਸੀ, ਸਾਰੀ ਦੁਨੀਆ ਨੂੰ ਪਤਾ ਹੈ। ਤੇ ਮੈਨੂੰ ਲੱਗਦਾ ਵੀ ਕੇਜਰੀਵਾਲ ਦੇ ਕੋਲ ਭਗਵੰਤ ਮਾਨ ਜੀ ਦੀ ਨਾ ਕੋਈ ਆਪੱਤੀਜਨਕ ਕੋਈ ਨਾ ਕੋਈ ਵੀਡੀਓ ਹੈਗੀ ਹੈ।
ਵੱਡੇ ਇਲਜ਼ਾਮ ਲਗਾ ਰਹੇ ਹੋ ਤੁਸੀਂ।
ਹਾਂਜੀ ਹਾਂਜੀ, ਆਹ ਸਾਰੀ ਦੁਨੀਆ ਨੂੰ ਪਤਾ ਜੀ ਕੋਈ ਆਪੱਤੀਜਨਕ ਵੀਡੀਓ ਹੈਗੀ ਹੈ, ਜਿਹਦੇ ਕਾਰਨ ਦੇਖੋ ਉਹ ਵੀ ਜੱਟ ਹੈ, ਭਗਵੰਤ ਮਾਨ ਜੀ ਵੀ ਜੱਟ ਹੈ, ਪੰਜਾਬ ਦਾ ਪੁੱਤਰ ਹੈਗਾ। ਇੰਨਾ ਥੱਲੇ ਗਿਰ ਕੇ ਕੋਈ ਨਹੀਂ ਲੱਗਦਾ ਵੀ ਆਪਣੀਆਂ ਪਾਵਰਾਂ ਸਾਰੀਆਂ ਦੇ ਦਿੱਤੀਆਂ, ਇੱਕ ਕਠਪੁਤਲੀ ਬਣ ਕੇ ਇੱਕ ਬੰਦਾ ਰਹਿ ਗਿਆ। ਤੇ ਇਹਨੂੰ ਤਾਂ ਆਪਾਂ ਕੀ ਕੀ ਗੰਦੇ ਤੋਂ ਗੰਦਾ ਲਫ਼ਜ਼ ਵੀ ਹੈਗਾ, ਉਹ ਵੀ ਇੱਕ ਉਹ ਵੀ ਘੱਟ ਰਹਿ ਗਿਆ ਵਰਤਣ ਵਾਸਤੇ।
ਠੀਕ ਹੈ ਜੀ, ਧੰਨਵਾਦ ਜੀ।
ਤੁਸੀਂ ਇਹ ਗੱਲ ਕਹਿ ਰਹੇ ਹੋ ਸੀਐਮ ਭਗਵੰਤ ਮਾਨ ਸਰੈਂਡਰ ਕਰ ਚੁੱਕੇ ਨੇ ਦਿੱਲੀ ਮੂਹਰੇ?
ਓਕੇ ਜੀ।
ਟੋਟਲ।